ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਬਹੁਤ ਪਿਆਰੀ ਬੌਧਿਕ ਕਹਾਣੀ ਤੇ ਆਧਾਰਿਤ ਕਥਾ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨ੍ਹਾਂ ਪੁਰੀਆ ਭਾਰ। ਦੁਨੀਆ 'ਚ ਦੋ ਤਰ੍ਹਾਂ ਦੇ ਇਨਸਾਨ ਹੋਏ ਨੇ, ਇੱਕ ਉਹ ਜਿਨ੍ਹਾਂ ਦੀ ਇੱਕੋ ਇੱਕ ਜਾਇਦਾਦ ਸਿਰਫ ਦੋ ਵਕਤ ਦੀ ਰੋਟੀ ਦਾ ਫਿਕਰ ਏ, ਦੂਜੇ ਉਹ ਜਿਨ੍ਹਾਂ ਦੇ ਘਰ, ਦੁਕਾਨ, ਬੈਂਕ ਖਾਤੇ ਤਾਂ ਭਰੇ ਹੋਏ ਨੇ, ਪਰ ਨੀਅਤ ਹਮੇਸ਼ਾ ਊਣੀ ਹੀ ਰਹਿ ਜਾਂਦੀ ਹੈ। ਕਿਸੇ ਅਗਿਆਤ ਸ਼ਹਿਰ 'ਚ ਇੱਕ ਭਿਖਾਰੀ ਰਹਿੰਦਾ ਸੀ। ਵਕਤ ਦੇ ਹਿਸਾਬ ਨਾਲ ਉਸ ਨੂੰ ਆਪਣੇ ਕਿੱਤੇ ਅਤੇ ਦਾਨ ਪੁੰਨ ਕਰਨ ਵਾਲਿਆਂ ਦੀ ਮਾਨਸਿਕਤਾ ਦਾ ਹਿਸਾਬ ਆ ਗਿਆ। ਜਿਵੇਂ ਪੂਜਾ ਕਰਨ ਵੇਲੇ ਪੰਡਤ ਦੀ ਥਾਲੀ 'ਚ ਸਿੱਕੇ ਨਾ ਹੋਣ ਤਾਂ ਸ਼ਰਧਾਲੂ ਵੀ ਟਾਲਾ ਵੱਟ ਜਾਂਦੇ ਨੇ, ਇਸੇ ਤਰ੍ਹਾਂ ਮੰਗਤੇ ਦੇ ਠੂਠੇ 'ਚ ਦਾਨ ਦਕਸ਼ਨਾ ਨਾ ਹੋਵੇ ਤਾਂ ਉਹਨਾਂ ਨੂੰ ਵੀ ਭੇਟਾ ਘੱਟ ਮਿਲਦੀ ਹੈ। ਇਸ ਮੰਗਤੇ ਨੇ ਜਦੋਂ ਘਰੋਂ ਜਾਣਾ ਤਾਂ ਆਪਣੇ ਮੋਢੇ ਕਣਕ ਦਾ ਭਰਿਆ ਇੱਕ ਝੋਲਾ ਟੰਗ ਲੈਣਾ। ਜਦੋਂ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਦਾਖਲ ਹੋਣਾ ਤਾਂ ਕੁਝ ਅਨਾਜ ਆਪਣੀ ਬਗਲੀ 'ਚ ਸੁੱਟ ਲੈਣਾ। ਦੇਖੋ ਦੇਖੀ ਲੋਕ ਵੀ ਆਪਣੀ ਸ਼ਰਧਾ ਅਨੁਸਾਰ ਇਹਨੂੰ ਦਾਨ ਪੁੰਨ ਦਿੰਦੇ ਰਹਿੰਦੇ। ਚੰਗਾ ਟਾਈਮ ਟੱਪ ਜਾਂਦਾ। ਹਰ ਰੋਜ਼ ਦੀ ਤਰ੍ਹਾਂ ਇੱਕ ਦਿਨ ਇਹ ਆਪਣੇ ਦਿਨ ਦੀ ਸ਼ੁਰੂਆਤ ਕਰਨ ਤੁਰ ਪਿਆ। ਜਿਵੇਂ ਘਰ ਤੋਂ ਬਾਹਰ ਨਿਕਲਿਆ, ਅੱਗੇ ਇੱਕ ਸ਼ਾਹੀ ਰਥ ਆਉਂਦਾ ਦਿਖਾਈ ਦਿੱਤਾ। ਮੰਗਤੇ ਨੂੰ ਚਾਅ ਚੜ੍ਹ ਗਿਆ। ਮਨ ਹੀ ਮਨ ਵਿੱਚ ਸੋਚ ਰਿਹਾ ਹੈ, ਅੱਜ ਤਾਂ ਬਹੁਤ ਸੋਹਣਾ ਦਿਨ ਚੜ੍ਹਿਆ, ਕੀ ਪਤਾ ਰਾਜਾ ਖੁਸ਼ ਹੋ ਕੇ ਕੀ ਦੇ ਦੇਵੇ। ਹੋ ਸਕਦਾ ਹੈ ਮੇਰੀ ਗਰੀਬੀ ਚੱਕੀ ਜਾਵੇ, ਹੋ ਸਕਦਾ ਹੈ ਕੱਲ੍ਹ ਤੋਂ ਮੰਗਣਾ ਹੀ ਨਾ ਪਵੇ, ਵਗੈਰਾ ਵਗੈਰਾ ਵਗੈਰਾ। ਜਿਉਂ ਹੀ ਰਾਜੇ ਦਾ ਰਥ ਕੋਲ ਆਇਆ ਤਾਂ ਇਹ ਸਿਰ ਝੁਕਾ ਕੇ ਖੜ੍ਹਾ ਹੋ ਗਿਆ। ਚਾਰਾਂ ਲੋਕਾਂ 'ਚ ਤੇਰੀ ਜੈ ਜੈਕਾਰ ਹੋਵੇ ਰਾਜਨ, ਹੇ ਸਾਡੀ ਸਲਤਨਤ ਦੇ ਮਸੀਹੇ, ਤੇਰੀ ਮਹਿਮਾ, ਤੇਰਾ ਜਸ ਅਪਰੰਪਾਰ ਹੈ। ਤੂੰ, ਤੇਰਾ ਆਰ ਪਰਿਵਾਰ ਸਭ ਹੱਸਦੇ ਵਸਦੇ ਰਹਿਣ। ਇੱਕੋ ਸਾਹ 'ਚ ਦੁਆਵਾਂ ਦੀ ਝੜੀ ਲਾਈ ਬੈਠਾ ਇਹ ਮੰਗਤਾ ਰਾਜੇ ਦੀ ਉਸਤਤ ਕਰਨ ਲੱਗ ਪਿਆ। ਬੋਲਾਂ ਦੁਆਵਾਂ ਵਿੱਚ ਭਲੇ ਨਾਲੋਂ ਲਾਲਚ ਦੀ ਬੋ ਜ਼ਿਆਦਾ ਭਾਰੀ ਸੀ। ਅਚਨਚੇਤ ਬੱਘੀ ਦੇ ਕੋਚਬਾਨ ਹੁਕਮ ਹੋਇਆ, ਰਥ ਰੁਕ ਗਿਆ। ਰਾਜਾ ਹੇਠਾਂ ਉਤਰਿਆ ਅਤੇ ਇਸ ਤੋਂ ਪਹਿਲਾਂ ਕਿ ਮੰਗਤਾ ਕੋਈ ਅੰਦਾਜ਼ਾ ਲਾਉਂਦਾ, ਰਾਜਾ ਹੀਰੇ ਮੋਤੀ ਜੜੀ ਰੇਸ਼ਮ ਦੀ ਪੋਸ਼ਾਕ ਦਾ ਪੱਲਾ ਅੱਡ ਕੇ ਮੰਗਤੇ ਮੂਹਰੇ ਗੋਡਿਆਂ ਪਰਨੇ ਬੈਠ ਗਿਆ। ਮੰਗਤਾ ਹੈਰਾਨ ਪਰੇਸ਼ਾਨ ਤੌਰ ਭੌਰ ਹੋਇਆ ਕਦੇ ਸਿਪਾਹੀਆਂ, ਕਦੇ ਆਪਣੇ ਅਤੇ ਕਦੇ ਰਾਜੇ ਵੱਲ ਦੇਖ ਰਿਹਾ ਹੈ। ਉਹ ਕੰਬਦੀ ਜ਼ੁਬਾਨ 'ਚ ਬੋਲਿਆ, "ਏ ਮਹਾਰਾਜ, ਮੈਥੋਂ ਕੀ ਗਲਤੀ ਹੋ ਗਈ? ਕੀ ਤੁਸੀਂ ਇਸ ਲਈ ਸਜ਼ਾ ਦੇ ਰਹੇ ਹੋ ਕਿ ਮੈਂ ਸਵੇਰੇ ਸਵੇਰੇ ਤੁਹਾਡੇ ਮੱਥੇ ਲੱਗ ਕੇ ਸਾਰਾ ਦਿਨ ਭ੍ਰਿਸ਼ਟ ਕਰ ਦਿੱਤਾ?" ਨਹੀਂ, ਅੱਖਾਂ 'ਚੋਂ ਪਰਲ ਪਰਲ ਡਿੱਗਦੇ ਹੰਝੂਆਂ ਨੂੰ ਪੂੰਝਦਾ ਪੂੰਝਦਾ ਰਾਜਾ ਮੰਗਤੇ ਨੂੰ ਕਹਿ ਰਿਹਾ ਹੈ, ਨਹੀਂ ਸ਼੍ਰੀਮਾਨ, ਇਹ ਗੱਲ ਨਹੀਂ। ਅਸਲ 'ਚ ਮੈਂ ਇੱਕ ਬਹੁਤ ਵੱਡੇ ਸੰਕਟ 'ਚ ਫਸ ਗਿਆ ਹਾਂ। ਮੇਰਾ ਇੱਕੋ ਇੱਕ ਪੁੱਤ, ਮੇਰਾ ਰਾਜਕੁਮਾਰ ਕਿਸੇ ਭਿਆਨਕ ਬਿਮਾਰੀ ਨਾਲ ਮੰਜੇ 'ਚ ਤੜਫ ਰਿਹਾ ਹੈ। ਦੂਰ ਨੇੜੇ ਦੇ ਸਾਰੇ ਵੈਦ ਸੱਦ ਮਾਰੇ, ਪਰ ਮੇਰਾ ਪੁੱਤਰ ਠੀਕ ਹੋਣ ਦਾ ਨਾਮ ਨਹੀਂ ਲੈ ਰਿਹਾ।
ਕੱਲ੍ਹ ਰਾਤ ਮੇਰੀ ਰਾਣੀ ਦੇ ਸੁਪਨੇ 'ਚ ਇੱਕ ਦਰਵੇਸ਼ ਆਏ ਅਤੇ ਉਹਨਾਂ ਨੇ ਕਿਹਾ ਕਿ ਬੱਚੇ ਨੂੰ ਬਚਾਉਣ ਦਾ ਇੱਕੋ ਇੱਕ ਉਪਾਅ ਹੈ ਕਿ ਰਾਜਾ ਮੂੰਹ ਹਨੇਰੇ ਘਰੋਂ ਨਿਕਲੇ, ਰਾਜ ਮਹਿਲ ਟੱਪ ਕੇ ਜਿਹੜਾ ਵੀ ਬੰਦਾ ਪਹਿਲਾਂ ਮਿਲੇ ਉਸ ਤੋਂ ਭੀਖ ਮੰਗੇ, ਜੋ ਵੀ ਦਾਣਾ ਪਾਣੀ ਮਿਲੇ ਬੱਚੇ ਦੇ ਮੂੰਹ ਪਾਇਆ ਜਾਵੇ। ਇਸ ਤਰ੍ਹਾਂ ਕਰਨ ਨਾਲ ਪਿਓ ਨੂੰ ਜਾਂ ਪਿਛਲੇ ਜਨਮ 'ਚ ਮਿਲਿਆ ਕੋਈ ਪੁਰਾਣਾ ਸ਼ਰਾਪ ਦੂਰ ਹੋ ਜਾਣਾ। ਕੀ ਸੋਚਿਆ ਸੀ ਮੰਗਤੇ ਨੇ, ਕੀ ਹੋ ਰਿਹਾ? ਰਾਜਾ ਮੰਗਤੇ ਅੱਗੇ ਝੋਲੀ ਅੱਡ ਕੇ ਖੜ੍ਹਾ ਕਹਿ ਰਿਹਾ, ਮੈਨੂੰ ਪਤਾ ਤੁਸੀਂ ਖੁਦ ਇੱਕ ਮੰਗਤੇ ਹੋ, ਪਰ ਮੇਰੀ ਬੇਨਤੀ ਹੈ ਕਿ ਭਾਵੇਂ ਇੱਕ ਦਾਣਾ ਹੀ ਦੇ ਦਿਓ, ਪਰ ਮੈਨੂੰ ਖਾਲੀ ਹੱਥ ਨਾ ਭੇਜਣਾ। ਮੇਰੇ ਸੋਹਣੇ ਪੁੱਤਰ ਦੀ ਜ਼ਿੰਦਗੀ ਦਾ ਸਵਾਲ ਹੈ। ਮੰਗਤਾ ਲਾਲਚ ਵਸ ਪਹਿਲਾਂ ਹੀ ਕਿੰਨਾ ਕੁਝ ਸੋਚੀ ਬੈਠਾ ਸੀ, ਪਰ ਕੁਝ ਮਿਲਣ ਦੀ ਥਾਂ ਉਲਟਾ ਹੁਣ ਤਾਂ ਦੇਣਾ ਪੈ ਰਿਹਾ। ਬਾਹਰੋਂ ਅਜੇ ਕੁਝ ਮਿਲਿਆ ਨਹੀਂ, ਹੁਣ ਤਾਂ ਆਪਣਾ ਅਨਾਜ ਵੀ ਜਾ ਰਿਹਾ। ਮੰਗਤੇ ਦਾ ਲਾਲਚ ਉਹਨੂੰ ਇਨਸਾਨੀਅਤ ਅਤੇ ਹੈਵਾਨੀਅਤ ਦੇ ਪਲੜੇ 'ਚ ਜੋਖ ਕੇ ਦੇਖ ਰਿਹਾ ਹੈ, ਇਨਸਾਨ ਜਾਂ ਹੈਵਾਨ? ਪਰ ਰਾਜੇ ਦੀ ਤਾਕਤ ਜਾਂ ਇਹ ਸੋਚ ਕੇ ਕਿ ਸਿਰਫ ਇੱਕ ਦਾਣੇ ਦਾ ਸਵਾਲ ਹੀ ਤਾਂ ਹੈ, ਮੰਗਤੇ ਨੇ ਆਪਣੀ ਪੋਟਲੀ ਖੋਲ੍ਹੀ ਅਤੇ ਕਣਕ ਦਾ ਇੱਕ ਦਾਣਾ ਰਾਜੇ ਦੀ ਹਥੇਲੀ ਉੱਪਰ ਰੱਖ ਦਿੱਤਾ। ਰਾਜੇ ਨੇ ਸਿਰ ਝੁਕਾਇਆ ਅਤੇ ਚੱਲ ਪਿਆ। ਉਸ ਦਿਨ ਮੰਗਤੇ ਨੂੰ ਬਹੁਤ ਦਾਨ ਪੁੰਨ ਮਿਲਿਆ। ਆਟਾ, ਦਾਣਾ, ਮਾਇਆ, ਇੰਨਾ ਕੁਝ ਮਿਲਿਆ ਕਿ ਉਹ ਆਥਣ ਵੇਲੇ ਥੱਕਿਆ ਟੁੱਟਿਆ ਝੂਲਦੇ ਸਰੀਰ ਨਾਲ ਘਰ ਆਇਆ। ਮੋਢੇ ਭਾਰ ਨਾਲ ਟੁੱਟ ਰਹੇ ਨੇ, ਪੂਰੀਆਂ ਬੰਨ੍ਹ ਲਈਆਂ ਨੇ, ਪਰ ਮਨ 'ਚ ਹਾਲੇ ਵੀ ਕੋਈ ਪਛਤਾਵਾ ਸੀ, ਭੁੱਖ ਸੀ। ਰਾਜੇ ਨੂੰ ਦੇਖ ਕੇ ਕੀ ਕੁਝ ਸੋਚਿਆ ਸੀ, ਮਾੜੀ ਕਿਸਮਤ ਨੂੰ ਹੋਇਆ ਕੀ? ਅੰਦਰ ਹਾਲੇ ਆਇਆ ਵੀ ਨਹੀਂ, ਦਹਿਲੀਜ਼ 'ਤੇ ਰੁਕ ਕੇ ਪਤਨੀ ਨੇ ਕਿਹਾ, ਕੀ ਤੁਸੀਂ ਜਾਣਦੇ ਹੋ, ਸਾਰੇ ਸ਼ਹਿਰ 'ਚ ਅੱਜ ਗੱਲ ਫੈਲੀ ਹੋਈ ਹੈ ਕਿ ਅੱਜ ਰਾਜੇ ਨੇ ਤੁਹਾਡੇ ਤੋਂ ਭੀਖ ਮੰਗੀ ਹੈ। ਦੱਸੋ ਨਾ ਕੀ ਹੋਇਆ ਸੀ? ਰਾਜੇ ਨੇ ਕੀ ਕਿਹਾ? ਤੁਸੀਂ ਕੀ ਕੀਤਾ? ਹਾਏ, ਕਿੰਨੀ ਚੰਗੀ ਕਿਸਮਤ ਹੈ, ਤੁਸੀਂ ਰਾਜੇ ਨੂੰ ਭੀਖ ਦਿੱਤੀ। ਉਫ਼, ਸਵਾਲ ਹੀ ਸਵਾਲ। ਲੋਭ ਦੀ ਅੱਗ 'ਚ ਸੜ ਰਹੇ ਮੰਗਤੇ ਨੂੰ ਗੁੱਸਾ ਆ ਗਿਆ। ਕੜਕਵੀਂ ਆਵਾਜ਼ 'ਚ ਚੀਕ ਰਿਹਾ, ਹੇ ਮੂਰਖ ਔਰਤ, ਤੈਨੂੰ ਇੰਨਾ ਨਹੀਂ ਪਤਾ? ਹਾਂ, ਆਇਆ ਸੀ ਮੇਰੇ ਸਾਹਮਣੇ ਰਾਜਾ, ਝੋਲੀ ਅੱਡ ਕੇ ਬੈਠਾ ਸੀ। ਉਹਦੀ ਕਿਸਮਤ ਦੇਖ, ਉਹਨੂੰ ਨੰਗ ਮਲੰਗ ਮੰਗਤੇ ਤੋਂ ਵੀ ਇੱਕ ਦਾਣਾ ਮਿਲ ਗਿਆ। ਮੈਨੂੰ ਰਾਜਾ ਮਿਲਿਆ, ਮੈਂ ਫੇਰ ਵੀ ਕੁਝ ਨਹੀਂ ਮੰਗ ਸਕਿਆ। ਕਿੰਨੀ ਵੱਡੀ ਬਦਕਿਸਮਤੀ ਹੈ ਮੇਰੀ। ਮੰਗਤੇ ਨੂੰ ਇੰਨਾ ਗੁੱਸਾ ਚੜ੍ਹਿਆ ਕਿ ਉਸਨੇ ਮੋਢੇ ਟੰਗੀ ਪੋਟਲੀ ਪਰੇ ਵਗਾਹ ਕੇ ਮਾਰੀ। ਪੋਟਲੀ ਇੰਨੇ ਜ਼ੋਰ ਦੀ ਵੱਜੀ ਕਿ ਦਾਣਾ-ਦਾਣਾ ਵਿਹੜੇ 'ਚ ਖਿੱਲਰ ਗਿਆ। ਖਿੱਲਰੇ ਦਾਣਿਆਂ ਦੇ ਵਿਚਕਾਰ ਇੱਕ ਦਾਣਾ ਚਮਕ ਰਿਹਾ ਸੀ। ਕਣਕ ਦਾ ਇੱਕ ਦਾਣਾ ਹੁਣ ਸੋਨੇ ਦਾ ਬਣ ਚੁੱਕਿਆ ਸੀ। ਸੋਨੇ ਦਾ ਇੱਕ ਦਾਣਾ ਦੇਖ ਕੇ ਮੰਗਤਾ ਫੁੱਟ-ਫੁੱਟ ਕੇ ਰੋਣ ਲੱਗਿਆ। ਯਾਦ ਆਇਆ, ਬੋਝਲ 'ਚ ਕਿੰਨੇ ਦਾਣੇ ਸਨ? ਜੇ ਰਾਜੇ ਨੂੰ ਸਾਰੇ ਦਾਨ ਕਰ ਦਿੰਦਾ ਤਾਂ ਸੱਚਮੁੱਚ ਗਰੀਬੀ ਚੱਕੀ ਜਾਂਦੀ, ਕਦੇ ਮੰਗਣ ਦੀ ਲੋੜ ਨਾ ਪੈਂਦੀ। ਪਰ ਕਿਵੇਂ ਕਰ ਦਿੰਦਾ?
ਦੋਸਤੋ, ਸੱਚੀ ਜ਼ਿੰਦਗੀ ਕਦੇ-ਕਦੇ ਬਹੁਤ ਔਖੇ ਇਮਤਿਹਾਨ ਲੈਂਦੀ ਹੈ। ਕਦੇ ਨਾ ਕਦੇ ਇਨਸਾਨਾਂ ਦੇ ਦੋਨਾਂ ਰੂਪਾਂ, ਰਾਜੇ ਤੇ ਭਿਖਾਰੀ ਦਾ ਮੇਲ ਜ਼ਰੂਰ ਹੁੰਦਾ ਹੈ। ਕਈ ਲੋੜਵੰਦਾਂ ਤੋਂ ਆਪਣਾ ਆਪ ਨਿਛਾਵਰ ਕਰ ਦਿੰਦੇ ਨੇ, ਕਈ ਦੋ ਪੈਸੇ ਦਿੰਦੇ ਵੀ ਖੋਟੀ ਨੀਅਤ ਨਾਲ ਨੇ। ਉਹ ਦੁਨੀਆ ਸਾਹਮਣੇ ਰਾਜੇ ਹੋਣ ਦਾ ਭਰਮ ਪਾਲਦੇ ਨੇ, ਪਰ ਅਸਲ 'ਚ ਹੁੰਦੇ ਹੀ ਮੰਗਤੇ ਨੇ। ਰਾਜਾ ਰਾਜਾ ਸੀ, ਕੁਝ ਪਲ ਭਿਖਾਰੀ ਬਣ ਕੇ ਵੀ ਭਾਣਾ ਮੰਨਦਾ ਰਿਹਾ। ਕਿਸੇ ਦੀ ਜ਼ਿੰਦਗੀ ਬਦਲਣ ਆਇਆ ਸੀ। ਜਿਸ ਲਈ ਆਇਆ ਸੀ, ਉਹਨੂੰ ਲਾਲਚ ਜ਼ਿਆਦਾ ਪਿਆਰਾ ਸੀ। ਉਸੇ ਹਾਲਤ ਦੇ ਸਾਗਰ 'ਚ ਡੁੱਬ ਗਿਆ। ਉਧਰ ਸੋਨੇ ਦਾ ਇੱਕ ਦਾਣਾ ਹਥੇਲੀ ਤੇ ਧਰੀ ਬੈਠਾ ਮੰਗਤਾ ਰੋ ਰਿਹਾ ਹੈ। ਸੋਚ ਰਿਹਾ ਹੈ, ਜੰਮਿਆ ਵੀ ਮੰਗਤਾ ਸੀ, ਜਿਉਇਆ ਵੀ ਮੰਗਤਾ ਅਤੇ ਸ਼ਾਇਦ ਮਰਦਾ ਹੋਇਆ ਵੀ ਮੰਗਤਾ ਹੀ ਰਹਿਣਾ। ਕਿਸੇ ਸੁਣੇ ਸੁਣਾਏ ਕਿੱਸੇ ਦਾ ਪੰਜਾਬੀ ਤਰਜਮਾ ਕੀਤਾ ਹੈ ਮੱਖਣ ਸਿੰਘ ਸਿੱਧੂ। ਜੇ ਅੱਜ ਦਾ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।